ਲੋਕਾਂ ਨੂੰ ਇਨਸਾਫ ਦਵਾਨਾ ਤੇ ਅੱਜ ਪੰਜਾਬੀ ਗੱਲ ਮੇਰੇ ਨਾਲ ਧੱਕਾ ਹੋ ਗਿਆ।
ਕੀ ਧੱਕਾ ਦੱਸੋ?
ਧੱਕਾ ਇਹ ਵੀ ਦੋ ਜਨਾਨੀਆਂ ਦੁਕਾਨ 'ਚ ਐਂਟਰ ਕੀਤੀਆਂ, ਦੋਵੇਂ ਹੀ ਓਪਰੀਆਂ ਸੀ। ਵੈਸੇ ਤੇ ਆਲਮੋਸਟ ਸਾਡਾ 90%, 95% ਗਾਹਕ ਜਿਹੜਾ ਨਾ ਉਹ ਫੇਸ ਟੂ ਫੇਸ ਵਾਕਫ ਹੈ। 1 ਟੂ 1 ਕੀ ਕਰ ਰਹੀਆਂ ਵੀ ਉਹ ਸੂਟ ਤੋਂ ਲਿਫਾਫਾ ਲਾਹੀ ਜਾ ਰਹੀਆਂ ਤੇ ਸੁੱਟੀ ਜਾ ਰਹੀਆਂ ਅੰਦਰ ਨੂੰ। ਅੱਛਾ, ਅੰਦਰ ਕਸਟਮਰ ਹੋਣ ਦੇ ਬਾਵਜੂਦ, ਬਾਹਰ ਯਾਰ ਦੋਸਤ ਮੇਰਾ ਖਲੋਤਾ ਹੋਣ ਦੇ ਬਾਵਜੂਦ ਉਹ ਜਨਾਨੀ ਕਦੀ ਅੰਦਰ ਕਦੀ ਬਾਹਰ ਵੇਖਦੀ। ਅੰਦਰ ਬਾਹਰ ਵੇਂਹਦੇ ਵੇਂਹਦੇ ਉਹ ਜਨਾਨੀ ਕੀ ਕਰਦੀ, ਚੁੰਨੀ ਖੁੱਲ੍ਹੀ ਹੁੰਦੀ ਤੇ ਜਿਹੜੀ ਦੂਜੀ ਜਨਾਨੀ ਉਹ ਚੁੰਨੀ ਦੇ ਵਿੱਚ ਨਾ ਇੱਥੇ ਇੱਕ ਸੂਟ ਲੁਕਾ ਦਿੰਦੀ। ਤੇ ਅੱਜ ਪੰਜਾਬੀ ਗੱਲ ਮੇਰੇ ਨਾਲ ਧੱਕਾ ਹੋ ਗਿਆ।
ਕੀ ਧੱਕਾ ਦੱਸੋ?
ਧੱਕਾ ਇਹ ਵੀ ਦੋ ਜਨਾਨੀਆਂ ਦੁਕਾਨ 'ਚ ਐਂਟਰ ਕੀਤੀਆਂ, ਦੋਵੇਂ ਹੀ ਓਪਰੀਆਂ ਸੀ। ਵੈਸੇ ਤੇ ਆਲਮੋਸਟ ਸਾਡਾ 90%, 95% ਗਾਹਕ ਜਿਹੜਾ ਨਾ ਉਹ ਫੇਸ ਟੂ ਫੇਸ ਵਾਕਫ ਹੈ। ਪਰ ਹੁਣ ਰੱਖੜੀ ਦਾ ਸੀਜ਼ਨ ਸੀ ਤੇ ਓਪਰੇ ਗਾਹਕ ਵੀ ਆ ਰਹੇ ਸੀ। ਉਹ ਜਨਾਨੀਆਂ ਦੋਵੇਂ ਓਪਰੀਆਂ ਸੀ ਤੇ ਕਹਿੰਦੀਆਂ ਜੀ ਕੋਈ ਰੱਖੜੀ ਵਾਸਤੇ ਸਾਨੂੰ ਬੇਟੀ ਵਾਸਤੇ ਨਾ ਸੂਟ ਚਾਹੀਦਾ, ਕੋਈ ਦਿਖਾਓ ਵਧੀਆ ਸੂਟ। ਉਹਦੇ 'ਚ ਮੈਂ ਉਹਨਾਂ ਨੂੰ ਸੂਟ ਦਿਖਾਉਣ ਲੱਗਾ, 500-700 ਤੋਂ ਸ਼ੁਰੂ ਕੀਤਾ। ਕਹਿੰਦੇ ਨਹੀਂ ਨਹੀਂ, ਵਧੀਆ ਸੂਟ ਦਿਖਾਓ, ਚੰਗਾ ਸੂਟ ਦਿਖਾਓ, ਆਪਾਂ ਕੁੜੀ ਨੂੰ ਦੇਣਾ। ਉਹ ਮੈਂ ਪੰਜ ਸੱਤ ਸੂਟ ਦਿਖਾਏ ਤੇ ਉਸ ਤੋਂ ਬਾਅਦ ਕਹਿੰਦੇ ਨਹੀਂ, ਚੰਗੇ ਦਿਖਾਓ। ਮੈਂ ਚੰਗੇ ਇੱਥੋਂ ਪੰਜ ਸੱਤ ਸੁੱਟੇ, ਕਹਿੰਦੇ ਨਹੀਂ, ਹੋਰ ਚੰਗੇ ਦਿਖਾਓ। ਅੱਛਾ, ਉਹ 1 ਟੂ 1 ਕੀ ਕਰ ਰਹੀਆਂ ਵੀ ਉਹ ਸੂਟ ਤੋਂ ਲਿਫਾਫਾ ਲਾਹੀ ਜਾ ਰਹੀਆਂ ਤੇ ਸੁੱਟੀ ਜਾ ਰਹੀਆਂ ਅੰਦਰ ਨੂੰ। ਮੈਂ ਜਿਹੜਾ ਸੂਟ ਇੱਥੇ ਇਕੱਠਾ ਕਰਦੀ ਆ, ਮੈਂ ਚੁੱਕ ਕੇ ਨਾ ਪਰੇ ਰੱਖ ਦਿੰਦਾ ਵੀ ਚਲੋ ਇੱਥੇ ਕੱਲ੍ਹ ਹੀ ਰੱਖਣੇ ਆ, ਪਰੇ ਰੱਖਦਾ। ਕਹਿੰਦੀ ਹੋਰ ਵਧੀਆ ਦਿਖਾਓ, ਹੈਂਡ ਵਰਕ ਦੇ ਨਾ ਮੇਰੇ ਕੋਲ ਪਿੱਛੇ ਸੂਟ ਪਏ ਵਧੀਆ ਵਾਲੇ, 1500-1600 ਦੀ ਰੇਂਜ ਵਾਲੇ ਸੂਟ ਪਿੱਛੇ ਪਏ। ਉਹ ਮੈਂ ਦੋ ਚਾਰ ਸੂਟ ਨਾ ਖੋਲ੍ਹੇ ਆ। ਕਹਿੰਦੀ ਨਹੀਂ ਭਾਜੀ, ਇਸ ਤਰ੍ਹਾਂ ਹੀ ਦਿਖਾਈ ਜਾਓ, ਆਪਾਂ ਜਲਦੀ ਜਾਣਾ ਹੈ। ਚਲੋ, ਮੈਂ ਉੱਥੋਂ ਹੀ ਨਾ ਪੰਜ ਸੱਤ ਸੂਟ ਇਸ ਤਰ੍ਹਾਂ ਹੀ ਸੁੱਟੇ ਦੂਰੋਂ। ਉਹ ਇੱਥੇ ਕਾਊਂਟਰ ਤੇ ਆਏ ਆ। ਇੰਨੇ 'ਚ ਨੂੰ ਮੇਰਾ ਇੱਕ ਦੋਸਤ ਬਾਹਰ ਆ ਗਿਆ ਤੇ ਉਹ ਜਨਾਨੀ ਨਾ ਕਦੀ ਬਾਹਰ ਵੇਂਹਦੀ, ਕਦੀ ਅੰਦਰ ਨੂੰ ਵੇਂਹਦੀ। ਅੰਦਰ ਵੀ ਇੱਕ ਕਸਟਮਰ ਸੀ। ਅੱਛਾ, ਅੰਦਰ ਕਸਟਮਰ ਹੋਣ ਦੇ ਬਾਵਜੂਦ, ਬਾਹਰ ਯਾਰ ਦੋਸਤ ਮੇਰਾ ਖਲੋਤਾ ਹੋਣ ਦੇ ਬਾਵਜੂਦ ਉਹ ਜਨਾਨੀ ਕਦੀ ਅੰਦਰ ਕਦੀ ਬਾਹਰ ਵੇਖਦੀ। ਅੰਦਰ ਬਾਹਰ ਵੇਂਹਦੇ ਵੇਂਹਦੇ ਉਹ ਜਨਾਨੀ ਕੀ ਕਰਦੀ, ਚੁੰਨੀ ਖੁੱਲ੍ਹੀ ਹੁੰਦੀ, ਪਹਿਲੀ ਜਿਹੜੀ ਜਨਾਨੀ ਉਹਨੂੰ ਸਪੋਰਟ ਦਿੰਦੀ ਹੈ ਤੇ ਜਿਹੜੀ ਦੂਜੀ ਜਨਾਨੀ ਉਹ ਚੁੰਨੀ ਦੇ ਵਿੱਚ ਨਾ ਇੱਥੇ ਇੱਕ ਸੂਟ ਲੁਕਾ ਦਿੰਦੀ ਹੈ।
ਉਮਰ ਕਿੰਨੀ ਕੁ ਹੋਊਗੀ ਇਹਨਾਂ ਦੀ?
ਉਮਰ ਜਿਹੜੀ ਹੈ ਕੋਈ 45 ਤੋਂ 50 ਦੇ ਵਿਚਕਾਰ ਦੀ ਉਮਰ ਹੈ, ਸਿਆਣੀ ਉਮਰ ਦੀ ਜਨਾਨੀਆਂ ਸੀ।
ਇਹ ਕੱਪੜੇ ਕਿਹੜੇ ਰੰਗ ਦੇ ਪਾਏ?
ਕੱਪੜੇ ਉਹਨਾਂ ਸਕਿਨ ਰੰਗ ਦੇ ਪਾਏ ਸੀ, ਬਿਸਕੁਟੀ ਜਿਹੇ ਰੰਗ ਦੇ ਦੋਵਾਂ ਸੂਟ ਪਾਏ, ਸੇਮ, ਤਕਰੀਬਨ ਆਲਮੋਸਟ ਸੇਮ ਸੇਮ ਸੀ।
ਤੇ ਸੂਟ ਜਿਹੜੇ ਉਹ ਕਿੰਨੇ ਪੈਸਿਆਂ ਦੇ ਸੀ ਉਹ?
ਉਹ ਮੈਂ ਤੁਹਾਨੂੰ ਦੱਸਦਾ, ਪਹਿਲਾਂ ਇੱਕ ਸੂਟ ਚੁੱਕਿਆ ਉਹਨਾਂ, ਉਸ ਤੋਂ ਬਾਅਦ ਮੈਂ ਪੰਜ ਸੱਤ ਸੂਟ ਸੁੱਟੇ ਹੋਰ ਤੇ ਉਹਨਾਂ ਇੱਕ ਹੋਰ ਸੂਟ ਚੁੱਕ ਲਿਆ, ਦੋ ਸੂਟ ਉਹਨਾਂ ਪਾ ਲਏ। ਦੋ ਤੇ ਮੈਂ ਤੁਹਾਨੂੰ ਦੱਸਦਾ, ਬਾਅਦ 'ਚ ਦੱਸਦਾ ਵੀ ਉਹ ਕੈਮਰੇ ਵਿੱਚ ਮੇਰੇ ਕਲੀਅਰ ਹੋ ਗਏ ਦੋ ਸੂਟ। ਪਤਾ ਨਹੀਂ ਵੀ ਹੁਣ ਦੋ ਹੈ ਕਿ ਤਿੰਨ ਹੈ ਕਿ ਚਾਰ ਹੈ, ਇਹ ਵੀ ਕਲੀਅਰ ਨਹੀਂ ਹੈਗਾ। ਦੋ ਤੇ ਕਲੀਅਰ ਹੋ ਗਏ ਆ। ਉਹ ਜਦੋਂ ਮੈਂ ਸੂਟ ਸੁੱਟ ਕੇ ਹਟਿਆ ਤੇ ਮੈਂ ਅੱਗੇ ਆਇਆ ਤੇ ਕਹਿੰਦੀ, ਇੱਕ ਇਹ ਸੂਟ ਦੇ ਦਿਓ ਤੇ ਇੱਕ ਇਹ ਸੂਟ ਦੇ ਦਿਓ ਤੇ ਰੁਪਈਆ 2000 ਲੈ ਲਓ। ਮੈਂ ਕਿਹਾ, ਭੈਣ ਜੀ, 2700 ਰੁਪਏ ਸੂਟ ਬਣਦੇ, ਘੱਟ ਵੱਧ ਨਹੀਂ ਹੁੰਦਾ ਮੇਰੀ ਦੁਕਾਨ ਤੇ, ਲੈਣਾ ਲਓ, ਨਹੀਂ ਲੈਣਾ ਨਾ ਲਓ। ਮੈਂ ਸੂਟ ਦੋਵੇਂ ਚੁੱਕੇ ਤੇ ਅੰਦਰ ਰੱਖਤੇ। ਮੈਂ ਕਿਹਾ, ਪਹਿਲੀ ਵਾਰੀ ਆਏ ਹੋ? ਕਹਿੰਦੇ ਆਹੋ। ਉਹ ਜਦੋਂ ਬਾਹਰ ਨਿਕਲਿਆ, ਮੇਰਾ ਮਨ ਨਾ ਅੰਦਰੋਂ ਖਲੋਵੇ ਨਾ, ਮੇਰਾ ਮਨ ਜਿਹੜਾ ਪਰੇਸ਼ਾਨ ਜਿਹਾ ਲੱਗਾ ਤੇ ਮੈਂ ਨਾ ਜਨਾਨੀਆਂ ਬਾਹਰ ਨਿਕਲਿਆ ਤੇ ਮੈਂ ਕੈਮਰਾ ਔਨ ਕੀਤਾ। ਮੈਂ ਕਿਹਾ, ਯਾਰ, ਇਹ ਜਨਾਨੀਆਂ ਓਪਰੀਆਂ, ਮੈਨੂੰ ਚੰਗੀਆਂ ਨਹੀਂ ਲੱਗਣ ਡੀਆਂ ਕੁਛ। ਉਹ ਜਦੋਂ ਮੈਂ ਕੈਮਰਾ ਬੈਕ ਕਰਦਾ ਤੇ ਵੇਖਦਾ ਤੇ ਇੱਕ ਸੂਟ ਉਹ ਜਨਾਨੀ ਕੱਛ ਦੇ ਵਿੱਚ ਮਾਰ ਰਹੀ ਸੀ। ਮੈਂ ਕਿਹਾ, ਵੰਸ਼, ਕੰਮ ਹੋ ਗਿਆ ਈ ਸੂਟ ਦਾ।
ਉਹ ਜੇ ਇੰਨੀ ਮੈਂ ਗੱਲ ਕਰਨ ਡਿਆ ਵਾਂ, ਉਹਨੇ ਜਦੋਂ ਵੇਖਿਆ ਤੇ ਉਹ ਦੂਜਾ ਸੂਟ ਫਿਰ ਚੁੱਕਣ ਡਈ ਹੈ। ਮੈਂ ਕਿ ਦੋ ਤੇ ਮੇਰੇ ਕਲੀਅਰ ਹੋ ਗਏ ਵੀ ਕੈਮਰੇ ਵਿੱਚ ਆ ਗਏ ਆ, ਜਦ ਕਿ ਉਸ ਤੋਂ ਪਹਿਲਾਂ ਕੀ ਪਤਾ ਪਹਿਲਾਂ ਵੀ ਕੋਈ ਸੂਟ ਜਿਹੜਾ ਥੱਲੇ ਸੁੱਟੇ ਸੀ ਉਹਨਾਂ ਵਿੱਚੋਂ ਵੀ ਕੋਈ ਇੱਕ ਅੱਧਾ ਉਹ ਕੈਪਚਰ ਕਰ ਗਈ ਹੋਵੇ ਤੇ ਮੈਂ ਕਹਿ ਨਹੀਂ ਸਕਦਾ। ਤੇ ਮੇਰੇ ਨਾਲ ਕਦੀ ਜ਼ਿੰਦਗੀ 'ਚ ਇਹੋ ਜਿਹਾ ਵਾਕਿਆ ਨਹੀਂ ਹੋਇਆ। ਅੱਜ ਮੈਂ ਨਾ, ਮੈਨੂੰ ਸੂਟਾਂ ਦੀ ਪਰੇਸ਼ਾਨੀ ਨਹੀਂ, ਮੈਨੂੰ ਮੇਰੀ ਦੁਕਾਨ ਤੋਂ ਜਿਹੜੇ ਸੂਟ ਚੁੱਕੇ ਗਏ ਨਾ ਉਹਦੀ ਪਰੇਸ਼ਾਨੀ ਵੀ ਮੈਂ ਲੋਕਾਂ ਨੂੰ ਇਨਸਾਫ ਦਿਵਾਉਣ ਵਾਲਾ ਤੇ ਮੇਰੇ ਨਾਲ ਧੱਕਾ ਹੋ ਗਿਆ। ਸੂਟ ਮੇਰੇ ਭਾਵੇਂ 3000 ਦੇ ਗਏ, ਭਾਵੇਂ 2500 ਦੇ ਗਏ, ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਫੇਸਬੁੱਕ ਤੇ ਪਾਈ ਪੋਸਟ ਪਾਈ, ਮੈਂ ਰੁਪਈਆ 5000 ਇਨਾਮ ਰੱਖਿਆ। ਮੈਂ ਤੁਸੀਂ ਆਏ ਹੋ, ਮੈਂ 5 ਦਾ 10 ਕਰਤਾ। ਮੇਰੇ ਕੋਲ ਭਾਵੇਂ 10,000 ਰੁਪਏ ਇਨਾਮ ਲੈ ਲਓ, ਮੈਨੂੰ ਉਹ ਜਨਾਨੀਆਂ ਜਾਂ ਉਹ ਸੂਟ ਚਾਹੀਦੇ ਨੇ।
ਕੀ ਲੱਗਦਾ ਜੇਕਰ ਵੀਡੀਓ ਵਾਇਰਲ ਹੋ ਗਈ ਤੇ ਉਹ ਵਾਪਸ ਆ ਕੇ ਉਹ ਆਪਣੀ ਗਲਤੀ ਨੂੰ ਮੰਨ ਸਕਦੀ ਹੈ ਕਿ ਫਿਰ ਕੀ ਕਹੋਗੇ ਚੀਜ਼ ਨੂੰ?
ਦੇਖੋ ਜੀ, ਮੈਂ ਜੋ ਤੁਹਾਨੂੰ ਕਿਹਾ, ਮੇਰੀ ਜਿਹੜੀ ਜ਼ਬਾਨ ਹੈ ਉਹ ਮੈਂ ਜ਼ਬਾਨ ਤੇ ਆਪਣੇ ਖਰਾ ਉਤਰਾਂਗਾ। ਜਨਾਨੀਆਂ ਵਾਪਸ ਆਣ, ਉਸ ਚੀਜ਼ ਨੂੰ ਰਿਅਲਾਈਜ਼ ਕਰਨ, ਲਿਖਤੀ ਮਾਫੀਨਾਮਾ ਮੰਗਣ ਤੇ ਫਿਰ ਆਪਾਂ ਬਹਿ ਕੇ ਗੱਲ ਕਰ ਲਾਂਗੇ।
ਇਹ ਇਸ ਸੰਬੰਧ ਪੁਲਿਸ ਨੂੰ ਦਿੱਤੀ ਕੋਈ ਦਰਖਾਸਤ ਦਓਗੇ ਇਸ ਮਾਮਲੇ 'ਚ?
ਨਹੀਂ, ਪੁਲਿਸ ਨੂੰ ਕੀ ਦਰਖਾਸਤ ਦੇਵਾਂ? ਦੇਖੋ, 25-2700 ਦੇ ਸੂਟ ਏ।
ਪਰ ਕੀ ਲੱਗਦਾ ਜੇਕਰ ਤੁਹਾਡੇ ਤੋਂ ਕੀਤਾ ਕਿ ਕਿੰਨੀਆਂ ਕਰਦੀਆਂ ਦੁਕਾਨਾਂ ਕਰਦੀਆਂ ਹੋਣਗੀਆਂ?
ਦੇਖੋ, ਮੈਂ ਤੇ ਹਰ ਦੁਕਾਨਦਾਰ ਨੂੰ ਇਹ ਅਪੀਲ ਕਰਦਾ ਵੀ ਖਾਸ ਕਰਕੇ ਜਿਹੜੀਆਂ ਜਨਾਨੀਆਂ ਦੁਕਾਨ ਤੇ ਤੁਹਾਡੇ ਕੋਲ ਓਪਰੀਆਂ ਆਉਂਦੀਆਂ, ਜਿਹੜੀਆਂ ਜਨਾਨੀਆਂ ਖਾਸ ਕਰਕੇ ਚੁੰਨੀ ਪੂਰੀ ਲਪੇਟ ਕੇ ਆਉਂਦੀਆਂ ਜਾਂ ਦੋ ਖਾਲੀਪਣ ਵੇਖ ਕੇ ਆਉਂਦੀਆਂ ਦੁਕਾਨ, ਥੋੜਾ ਜਿਹਾ ਅਲਰਟ ਹੋ ਕੇ ਰਹੋ, ਇਸ ਚੀਜ਼ਾਂ ਦਾ ਧਿਆਨ ਰੱਖੋ।
ਚੁੰਨੀ।